ਉਹਨਾਂ ਨੇ ਉਸ ਹੋ ਗਿਆ ਔਰ ਐਕਸੀਅਨ ਸਾਹਿਬ ਵੀ ਕਹਿਣ ਲੱਗ ਗਏ ਤੁਹਾਡਾ ਰੋਡ ਬਣੇਗਾ। ਇਹ ਇੱਕ ਬਿਲਕੁਲ ਤਰੋ ਤਾਜੀ ਐਗਜ਼ਾਮਪਲ ਹੈ ਔਰ ਸਾਨੂੰ ਆਉਣ ਵਾਲੇ ਟਾਈਮ ਦੇ ਵਿਸ਼ਵਾਸ ਹੈ ਕਿ ਸਾਡੀ ਇੰਡਸਟਰੀ ਦੇ ਜਿੰਨੇ ਕੰਮ ਹੈ, BJP ਦੀ ਨਾਲ ਲੋਕਲ ਲੀਡਰਸ਼ਿਪ ਹੈ, ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਆਭਾਰੀ, ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ BJP ਦੇ ਵਿੱਚ।
ਇੱਥੇ ਸੀਸੂ ਦੇ ਦਫ਼ਤਰ ਪਹੁੰਚੇ ਸੀ। ਸੋ ਸਾਡੀ ਪਾਰਟੀ ਦੇ Ludhiana ਦਿਹਾਤੀ ਦੇ ਇੰਡਸਟਰੀਅਲ ਜਿਹੜਾ ਸਾਡਾ ਸੈੱਲ ਆ, ਉਹਦੇ ਅੱਜ ਕੱਕੜ ਸਾਹਿਬ ਨੂੰ ਕਨਵੀਨਰ ਲਾਇਆ ਗਿਆ। ਸੋ ਇੱਥੇ ਆਏ ਆ ਤੇ ਇੰਡਸਟਰੀ, ਅੱਡ ਅੱਡ ਇੰਡਸਟਰੀ ਦੇ ਸਾਰੇ ਲੋਕ ਬੈਠੇ ਸੀ, ਉਹਨਾਂ ਨਾਲ ਵਿਚਾਰ ਵਟਾਂਦਰਾ ਸਾਡਾ ਹੋਇਆ, ਇੱਕ ਦੂਜੇ ਨਾਲ ਡਿਸਕਸ਼ਨ ਹੋਈ। ਸੋ ਬੜੇ ਚਿੰਤਤ ਸੀ ਸਾਰੇ ਇੰਡਸਟਰੀਲਿਸਟ। ਜੋ ਕੱਲ੍ਹ ਦਾ ਬਜਟ ਆਇਆ, ਉਹਨੂੰ ਦੇਖ ਕੇ ਸਭ ਨੇ ਕਿਹਾ ਕਿ ਸਾਡੇ ਬਾਰੇ ਤਾਂ ਕੋਈ ਜ਼ਿਕਰ ਹੀ ਹੈ ਨਹੀਂ ਇਸ ਬਜਟ ਦੇ ਵਿੱਚ, ਇੰਡਸਟਰੀ ਬਾਰੇ ਕਿਸੇ ਤਰ੍ਹਾਂ ਦਾ ਇਨਕਰੀਜ਼ ਤਾਂ ਕੀ ਕਰਨਾ ਸੀ, ਸਾਨੂੰ ਕੁਝ ਦੇਣਾ ਤਾਂ ਕੀ ਸੀ, ਸਾਥੋਂ ਲਿਆ ਜਾ ਰਿਹਾ। ਅੱਜ ਬਿਜਲੀ ਦੇ ਯੂਨਿਟ ਦੀ ਗੱਲ ਕਰਦੇ ਵੀ ਕਿਵੇਂ ਪੰਜ ਰੁਪਏ ਦੀ ਇੰਡਸਟਰੀ ਨਾਲ ਕਮਿਟਮੈਂਟ ਸੀ, ਅੱਜ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਰੁਪਏ ਸਾਨੂੰ ਯੂਨਿਟ ਬਿੱਲ ਆ ਰਿਹਾ। ਤੇ ਅਗਾਂਹ ਜੋ ਸੁਣਨ ਦੇ ਵਿੱਚ ਆ ਰਿਹਾ ਇਹਨਾਂ ਲੋਕਾਂ ਕੋਲ ਤੋਂ ਸਾਨੂੰ ਪਤਾ ਲੱਗਿਆ ਕਿ ਆਫਟਰ ਪਾਰਲੀਮੈਂਟ ਇਲੈਕਸ਼ਨ ਇਹ ਇਦੋਂ ਵੀ ਵੱਧ ਪਰ ਯੂਨਿਟ ਰੇਟ ਵਧੂਗਾ। ਕਿਵੇਂ ਇਹਨਾਂ ਨਾਲ ਜਿਹੜਾ ਲੋਡ ਇਨਕਰੀਜ਼ ਕਰਨ ਦੇ ਉੱਤੇ ਸਿਕਿਉਰਿਟੀ ਡਿਪੋਜ਼ਿਟ ਦੇ ਉੱਤੇ ਠੱਗੀ ਹੋ ਰਹੀ, ਕਿਵੇਂ ਐਨਓਸੀ ਦੇ ਉੱਤੇ ਇਹਨਾਂ ਨੂੰ ਖਰਾਬ ਕੀਤਾ ਜਾ ਰਿਹਾ, ਕਿਵੇਂ ਸੀਐਲਯੂ ਇਹਨਾਂ ਦੇ ਜਿਹੜੇ ਕਰਾਉਣੇ ਉਹਦੇ ਵਿੱਚ ਇਹਨਾਂ ਨੂੰ ਦਿੱਕਤਾਂ ਆ ਰਹੀਆਂ। ਸੋ ਕਹਿਣ ਦਾ ਭਾਵ ਹੈ ਵੀ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ, ਇਹਨਾਂ ਨੂੰ ਕੋਈ ਰਾਹ ਨਹੀਂ ਦਿਸਦਾ। ਸੋ ਅਸੀਂ ਇਕੱਠੇ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਕਿਵੇਂ ਇਹਨੂੰ ਅੱਗੇ ਲੈ ਕੇ ਜਾਣਾ। ਜਿਹੜੀ ਪੰਜਾਬ ਦੀ ਇੰਡਸਟਰੀ ਅੱਜ ਯੂਪੀ ਦੇ ਵਿੱਚ ਜਾ ਰਹੀ ਹੈ, ਉੱਥੇ ਭਾਜਪਾ ਦੀ ਸਰਕਾਰ ਆ, ਉਹਦਾ ਜ਼ਿਕਰ ਕਰ ਰਹੇ ਸੀ ਕਿਵੇਂ ਇੰਡਸਟਰੀ ਉੱਥੇ ਜਾ ਰਹੀ ਹੈ। ਸੋ ਕਿਵੇਂ ਇੱਥੇ ਮਾਹੌਲ ਸਿਰਜਿਆ ਜਾਵੇ ਕਿ ਇੰਡਸਟਰੀ ਇੱਥੇ ਦੀ ਬਾਹਰ ਨਾ ਜਾਵੇ ਤੇ ਇੱਥੇ ਇੰਡਸਟਰੀ ਨੂੰ ਰੱਖਿਆ ਜਾ ਸਕੇ।
ਸਰ, ਇੱਕ ਸਰਕਾਰ ਦਾ ਪ੍ਰੋਗਰਾਮ ਸੀਗਾ, ਸਰਕਾਰ ਜਿਹੜਾ।
ਐਸੋਸੀਏਸ਼ਨ ਦਾ ਵੀ ਪ੍ਰੈਜ਼ੀਡੈਂਟ ਹਾਂ ਉੱਥੇ, ਪਰ ਅਸੀਂ ਹੋਰ ਵੀ ਜਿੰਨੀਆਂ ਪਾਰਟੀਆਂ ਦੇ ਵਿੱਚ, ਪਹਿਲੇ ਅਕਾਲੀ ਦਲ ਦੇ ਵਿੱਚ ਵੀ ਰਹੇ ਹਾਂ, ਆਮ ਦੇ ਪਾਰਟੀ ਦੀ ਵੀ ਅਸੀਂ ਸਪੋਰਟ ਕੀਤੀ, ਪਰ ਸਾਨੂੰ ਅੱਜ ਇਹ ਚੀਜ਼ ਨਜ਼ਰ ਆ ਗਈ ਹੈ ਕਿ ਸਾਡੀ ਇੰਡਸਟਰੀ ਦੇ ਲਈ ਜਿਹੜੀਆਂ ਸਰਕਾਰਾਂ ਵੀ ਹੈ, ਉਹਨਾਂ ਨੇ ਖਾਲੀ ਸਾਨੂੰ ਬੁਲਬੁਲੇ ਬਣਾ ਕੇ ਦਿਖਾਏ ਹੈ, ਨਾ ਕਿ ਕੋਈ ਪ੍ਰੈਕਟੀਕਲ ਸਾਡੀ ਇੰਡਸਟਰੀ ਦੇ ਲਈ ਕੋਈ ਉਹਨਾਂ ਨੇ ਇੰਡਸਟਰੀ ਨੂੰ ਅੱਗੇ ਲਿਆਉਣ ਦੇ ਲਈ ਕੁਛ ਨਹੀਂ ਕੀਤਾ। ਜੋ ਹੁਣੇ ਗੱਲ ਹੋ ਰਹੀ ਸੀ ਕਿ ਇੰਡਸਟਰੀ ਵਾਲਿਆਂ ਨੂੰ ਤਾਂ ਅੱਜ ਕੋਈ ਵੀ ਪਾਰਟੀ ਇਹ ਸੋਚ ਕੇ ਚੱਲਦੀ ਹੈ ਕਿ ਇਹਨਾਂ ਦਾ ਤਾਂ ਕੋਈ ਵੋਟਾਂ ਹੀ ਨਹੀਂ ਹੈ, ਜਦ ਕਿ ਸਾਡੀਆਂ ਆਪਣੀਆਂ ਵੋਟਾਂ, ਸਾਡੇ ਜਿੰਨੇ ਪ੍ਰਵਾਸੀ ਭਰਾ ਸਾਡੇ ਮਜ਼ਦੂਰ ਆ, ਉਹਨਾਂ ਸਭ ਦੀਆਂ ਵੋਟਾਂ ਹੈਗੀਆਂ। ਔਰ ਅਸੀਂ ਵੋਟਾਂ ਪਵਾ ਕੇ ਆਮ ਦੇ ਜਿਹੜੇ ਜਿੱਤੇ ਆ ਹਲਕੇ ਵਾਈਜ਼, ਉਹਨਾਂ ਨੂੰ ਵੋਟਾਂ ਪਈਆਂ ਨੇ, ਉਹ ਘਰ ਬੈਠੇ ਜਿੱਤ ਗਏ ਆ। ਉਹ ਵੋਟਾਂ ਅਸੀਂ ਸਾਡੀ ਇੰਡਸਟਰੀ ਨੇ ਪਵਾਈਆਂ ਨੇ, ਆਪਣੇ ਪ੍ਰਵਾਸੀ ਮਜ਼ਦੂਰਾਂ ਦੀਆਂ ਪਵਾਈਆਂ ਨੇ, ਪਰ ਸਾਨੂੰ ਇੱਕ ਗਲਤ ਬਿੱਲਾ ਲਾਉਂਦੇ ਰਹੇ ਕਿ ਤੁਹਾਡੀਆਂ ਵੋਟਾਂ ਨਹੀਂ ਹੈ, ਇਸ ਕਰਕੇ ਤੁਹਾਡੀ ਜਿੱਥੇ ਪੰਜਾਹ ਪੰਜਾਹ ਗਜ ਦੇ ਘਰ ਹੈ, ਉੱਥੇ ਹਰ ਤਰ੍ਹਾਂ ਦੀ ਤਰੱਕੀ ਹੋ ਰਹੀ, ਜਿੱਥੇ ਇੰਡਸਟਰੀ ਚੱਲ ਰਹੀ, ਜਿੱਥੇ ਸਾਡੇ ਹਲਕਿਆਂ ਦੇ ਵਿੱਚ ਦੇਖਿਆ ਜਾਏ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਤੋਂ ਉੱਪਰ ਲੇਬਰ ਹੈ ਅਤੇ ਪੰਜ ਸੱਤ ਸੌ ਹਜ਼ਾਰ ਇੰਡਸਟਰੀ ਇੱਕ ਇੱਕ ਏਰੀਏ 'ਚ ਹੈ। ਸਾਰੀ ਲਾਈ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਇੰਡਸਟਰੀ ਲੱਗੀ ਹੈ। ਪਰ ਸਰਕਾਰਾਂ ਨੇ ਪਹਿਲੇ ਹੁਣ ਤੱਕ ਇਹੀ ਸੋਚਿਆ ਕਿ ਤੁਹਾਡੇ ਇੰਡਸਟਰੀ ਦੇ ਵਿੱਚ ਤਾਂ ਸਾਨੂੰ ਕੋਈ ਵੋਟਾਂ ਨਹੀਂ ਮਿਲਦੀਆਂ। ਇਹ
ਸਰ, ਹੁਣ ਤੁਹਾਨੂੰ ਕਨਵੀਨਰ ਲਾਇਆ ਤੇ ਤੁਸੀਂ ਹੁਣ ਕੀ ਕਰੋਗੇ ਇੰਡਸਟਰੀ 'ਚ?
ਹੁਣ ਅਸੀਂ ਇਸੇ ਕਰਕੇ ਅਸੀਂ BJP ਜੁਆਇਨ ਕੀਤੀ ਹੈ ਔਰ ਸਾਨੂੰ ਮੋਦੀ ਸਾਹਿਬ ਦੀ ਜੋ ਪਾਲਿਸੀਜ਼ ਹੈਗੀਆਂ ਨੇ, ਉਹਨਾਂ ਦੇ ਉੱਤੇ ਸਾਨੂੰ ਵਿਸ਼ਵਾਸ ਹੋਇਆ ਕਿ ਮੋਦੀ ਸਾਹਿਬ ਅੱਜ ਜੋ ਦੇਸ਼ ਦੇ ਅੰਦਰ ਹੋ ਰਿਹਾ, ਸਾਨੂੰ ਇਹ ਵੀ ਹੈ ਕਿ ਆਉਣ ਵਾਲੀ ਸਰਕਾਰ ਵੀ ਮੋਦੀ ਸਾਹਿਬ ਦੀ ਹੈ, ਪਹਿਲੇ ਸਰਕਾਰ ਵੀ ਹੈ ਔਰ ਹਿੰਦੁਸਤਾਨ ਕੀ ਵਰਲਡ ਦੇ ਵਿੱਚ ਅੱਜ BJP ਦਾ ਨਾਮ ਹੈ ਔਰ BJP ਦੀ ਇੱਜ਼ਤ ਹੈ। ਔਰ ਜਿਹੜੇ ਵੀ ਜੇ ਮੈਂ ਬਰਾੜ ਸਾਹਿਬ ਦੇ ਨਾਲ ਵੀ ਦਸ ਪੰਦਰਾਂ ਪਿੰਡਾਂ ਦੇ ਵਿੱਚ ਗਿਆ, ਉੱਥੇ ਦੇਖਿਆ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਉੱਥੋਂ ਦੇ ਕਿਸਾਨ ਜਾਂ ਜੋ ਵੀ ਮਜ਼ਦੂਰ ਹੈਗੇ ਇਕੱਠੇ ਹੋ ਕੇ ਉਹ BJP ਦੇ ਨਾਲ ਉਹਨਾਂ ਨੂੰ ਵਿਸ਼ਵਾਸ ਹੈ ਕਿ BJP ਦਾ ਆਏਗੀ ਤਾਂ ਸਾਡਾ ਕੋਈ ਆਉਣ ਵਾਲਾ ਟਾਈਮ, ਸਾਡਾ ਜਿਹੜਾ ਫਿਊਚਰ ਹੈ ਉਹ ਬਰਾਈਟ ਹੋਏਗਾ। ਉਹੀ ਚੀਜ਼ ਨੂੰ ਅਸੀਂ ਅੱਜ ਦੇਖਦੇ ਹੋਏ BJP ਜੁਆਇਨ ਕਰਕੇ BJP 'ਤੇ ਵਿਸ਼ਵਾਸ ਭਰੋਸਾ ਰੱਖਿਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਵੱਧ ਤੋਂ ਵੱਧ ਸਾਰੇ ਸਾਡੇ ਇੰਡਸਟਰੀਸਟ ਭਰਾਵਾਂ ਨੂੰ ਔਰ ਮਜ਼ਦੂਰਾਂ ਨੂੰ ਸਭ ਨੂੰ ਆਪਣੇ ਨਾਲ ਲੈ ਕੇ ਚੱਲਾਂਗੇ ਔਰ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਵੀ ਕੰਮ ਨਹੀਂ ਹੁੰਦਾ ਸੀ ਉਹ ਵੀ ਹੋਏਗਾ। ਕੁਛ ਕੰਮ ਐਸੇ ਹੈ ਜਿਹੜੇ ਰੁਕੇ ਸੀ, ਉਹਦੇ ਵਿੱਚ ਸਾਡੇ ਨਾਲ ਸਰਦਾਰ ਰਮਿੰਦਰ ਸੰਗੋਵਾਲ ਸਾਹਿਬ ਨੇ ਵੀ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਉਹ ਕੰਮ ਇਹਨਾਂ ਨੇ ਰੋਡ ਛੱਡਤੇ ਸੀ ਜਿਹੜੇ ਕਿ ਦੁਬਾਰਾ ਰੋਡ ਸਟਾਰਟ ਕਰਤੇ ਗਏ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਦੇ ਨਾਲ BJP ਨਾਲ ਖੜ੍ਹੇ ਹੈ ਅਤੇ ਇਹਨਾਂ ਦਾ ਏਰੀਆ ਜਿਹੜਾ ਸੇ ਸਾਡੇ ਪੰਜ ਛੇ ਸੌ ਮੀਟਰ ਏਰੀਆ ਕੱਚਾ ਛੱਡਤਾ ਸੀ, ਉਹਨੂੰ ਸਾਨੂੰ ਕਲੀਅਰ ਕਹਿ ਦਿੱਤਾ ਸੀ ਕਿ ਤੁਹਾਡਾ ਇਹ ਨਹੀਂ ਬਣਨਾ ਜੀ, ਸਾਡੀ ਕਨੈਕਟੀਵਿਟੀ ਖਤਮ ਹੋ ਗਈ ਸੀ। ਪਰ ਜਦੋਂ ਤੋਂ ਕਮਿਸ਼ਨਰ ਸਾਹਿਬ ਨਾਲ ਮੈਂ ਗੱਲ ਕੀਤੀ ਹੈ ਕਿ BJP ਵੱਲੋਂ ਮੈਂ ਬੋਲ ਰਿਹਾ ਔਰ ਸਾਡੇ ਨਾਲ ਰਮਿੰਦਰ ਸਿੰਘ ਸੰਗੋਵਾਲ ਜੀ ਨੇ ਗੱਲ ਕੀਤੀ ਕਿ ਜੇ ਤੁਸੀਂ ਇਹ ਰੋਡਾਂ ਦਾ ਕੰਮ ਨਹੀਂ ਕਰੋਗੇ ਤਾਂ ਸਾਡੀ ਮਜਬੂਰੀ ਹੋਏਗੀ ਕਿ ਸਾਡੇ ਮੰਡਲ ਪ੍ਰਧਾਨ ਸਾਰੇ ਇੱਥੇ ਤੁਹਾਡੇ ਕੋਲ ਆ ਕੇ ਮਿਲਣਗੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਸਾਡੇ ਐਸਸੀ ਆਉਣਗੇ ਔਰ ਉਹਨਾਂ ਨੇ ਉਸ ਤੋਂ ਬਾਅਦ ਰੋਡ ਸਟਾਰਟ ਵੀ ਹੋ ਗਿਆ ਔਰ ਐਕਸ਼ਨ ਸਾਹਿਬ ਵੀ ਕਹਿਣ ਲੱਗ ਗਏ ਤੁਹਾਡਾ ਰੋਡ ਬਣੇਗਾ। ਇਹ ਇੱਕ ਬਿਲਕੁਲ ਤਰੋ ਤਾਜ਼ੀ ਐਗਜ਼ਾਮਪਲ ਹੈ ਔਰ ਸਾਨੂੰ ਆਉਣ ਵਾਲੇ ਟਾਈਮ ਦੇ ਵਿਸ਼ਵਾਸ ਹੈ ਕਿ ਸਾਡੀ ਇੰਡਸਟਰੀ ਦੇ ਜਿੰਨੇ ਕੰਮ ਹੈ, BJP ਦੀ ਸਰਕਾਰ ਹੈ, ਸਾਡੇ ਨਾਲ ਲੋਕਲ ਲੀਡਰਸ਼ਿਪ ਹੈ। ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਆਭਾਰੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ BJP ਦੇ ਵਿੱਚ ਚੇਅਰਮੈਨ ਦਾ, ਕਨਵੀਨਰ ਦਾ ਔਰ ਮੰਗ ਦਿੱਤਾ, ਪੱਤਰ ਦੇ ਕੇ ਨਿਯੁਕਤੀ ਪੱਤਰ ਦਿੱਤਾ ਔਰ ਮੈਂ ਉਸ ਦੇ ਉੱਤੇ ਆਪਣੇ ਵੱਲੋਂ ਕੋਸ਼ਿਸ਼ ਇਹ ਕਰਾਂਗਾ ਕਿ ਉਹਨੂੰ ਤਹਿ ਦਿਲੋਂ ਉਹਦੇ ਉੱਤੇ ਇਮਾਨਦਾਰੀ ਨਾਲ ਕੰਮ ਕਰਕੇ ਵੱਧ ਤੋਂ ਵੱਧ ਇੰਡਸਟਰੀ ਦਾ ਭਲਾ ਹੋ ਸਕੇ ਔਰ ਨਾਲ ਨਾਲ ਪਾਰਟੀ ਦੇ ਲਈ ਵੀ।